ਨਮਸਕਾਰ ਦੋਸਤੋ, ਮੈਂ ਤੁਹਾਡਾ ਆਪਣਾ ਐਸ ਕੇ ਸਕਸੈਨਾ ਤੇ ਤੁਸੀਂ ਦੇਖ ਰਹੇ ਹੋ ਅਦਾਲਤ ਜਨਤਾ ਕੀ ਆਮਨੇ ਸਾਹਮਣੇ।
ਤਾਂ ਫਿਰ ਦਿਨ ਬ ਦਿਨ ਤਰੱਕੀ ਦੀ ਗੱਲ ਕਰੀਏ, ਜਨਤਾ ਦਾ ਪਿਆਰ ਮਿਲਦਾ ਜਾ ਰਿਹਾ ਹੈ। ਅਸੀਂ ਗੱਲ ਕਰਾਂਗੇ ਮੈਡਮ ਗੁਰਪ੍ਰੀਤ ਸਤਾਹਠ ਨੰਬਰ ਵਾਰਡ ਚੋਂ। ਮੈਡਮ, ਦਿਨ ਬ ਦਿਨ ਤੁਸੀਂ ਹੁਣ ਅਹ, ਜਨਤਾ ਦਾ ਤੁਹਾਨੂੰ ਪਿਆਰ ਮਿਲਦਾ ਪਿਆ, ਬਹੁਤ ਜ਼ਿਆਦਾ ਮਿਲਦਾ ਪਿਆ। ਹੁਣ ਅੰਤ ਵਿੱਚ ਇੱਕ ਦਿਨ ਰਹਿ ਗਿਆ, ਕੀ ਲੱਗਦਾ ਕਿ ਤੁਹਾਨੂੰ ਜਨਤਾ ਦਾ ਜਿਹੜਾ ਪਿਆਰ ਤੁਹਾਨੂੰ ਮਿਲਿਆ ਉਹ ਕਿਸ ਤਰੀਕੇ ਦਾ, ਹੁਣ ਅੱਗੇ ਆਸ਼ਵਾਸਨ ਕੀ ਮਿਲਿਆ ਤੁਹਾਨੂੰ?
ਪਹਿਲੇ ਤਾਂ ਬਹੁਤ ਬਹੁਤ ਧੰਨਵਾਦ ਜੀ ਆਮਨੇ ਸਾਹਮਣੇ Aaj Tak ਵਾਲੇ।
ਜੀ। ਜੀ ਮੈਡਮ।
ਅ ਬਹੁਤ ਹੀ ਪਿਆਰ ਤੇ ਬਹੁਤ ਹੀ ਸਤਿਕਾਰ ਮਾਨ ਮਿਲ ਰਿਹਾ ਮੈਨੂੰ ਵਾਰਡ ਦੇ ਸਾਰੇ ਵਸਨੀਕਾਂ ਦੇ ਕੋਲੋਂ।
ਜੀ। ਜੀ।
ਉਹ ਐਕਚੁਅਲੀ ਮੈਂ ਪਹਿਲੇ ਤੋਂ ਹੀ ਉਹਨਾਂ ਦੇ ਨਾਲ ਅ, ਕਾਫੀ ਕੰਮ ਕਰ ਚੁੱਕੀ ਹਾਂ। ਦੋ ਢਾਈ ਸਾਲ ਤੋਂ ਅਸੀਂ ਵਾਰਡ ਦੇ ਵਿੱਚ ਕੰਮ ਕਰ ਰਹੇ ਹਾਂ। ਉਸ ਤੋਂ ਪਹਿਲੇ ਦੀ ਵੀ ਮੈਂ ਪਾਰਟੀ ਨਾਲ ਜੁੜੀ ਹਾਂ ਤੇ ਮਤਲਬ ਕਾਫੀ ਸਾਲਾਂ ਦਾ ਉਹਨਾਂ ਨਾਲ ਮੇਰਾ ਤਾਲਮੇਲ ਹੈ ਤੇ ਉਹ ਮੈਨੂੰ ਬਹੁਤ ਹੀ ਮਾਣ ਸਤਿਕਾਰ ਦੇ ਰਹੇ ਆ ਤੇ ਮੈਂ ਖੁਦ ਉਹ ਆਪਣੀ ਵਸਨੀਕਾਂ ਨਾਲ ਮਤਲਬ ਜਾਨ ਤੋਂ ਪਿਆਰ ਕਰਦੀ ਹਾਂ ਤੇ ਉਹਨਾਂ ਦਾ ਹੁਣ ਅਸੀਂ ਜਦੋਂ ਜਿੱਤ ਕੇ ਵਾਪਸ ਆਵਾਂਗੇ ਤੇ ਉਹਨਾਂ ਦੇ ਪਿਆਰ ਦਾ ਮੁੱਲ ਇਦਾਂ ਹੀ ਉਤਾਰਿਆ ਜਾਏਗਾ ਕਿ ਅਸੀਂ ਵਾਰਡ ਦੇ ਵਿੱਚ ਤਰੱਕੀ ਕਰਵਾਵਾਂਗੇ ਤੇ ਜੋ ਜੋ ਵੀ ਸਮੱਸਿਆਵਾਂ ਉਹਨਾਂ ਨੂੰ ਹੱਲ ਕਰਵਾਵਾਂਗੇ।
ਜੀ। ਜੀ। ਜਿਸ ਤਰੀਕੇ ਨਾਲ ਤੁਸੀਂ ਹੁਣ ਵੋਟਾਂ ਮੰਗਣ ਪਰਿਵਾਰ ਦੇ ਨਾਲ ਗਏ ਹੋ, ਜਿਸ ਤਰੀਕੇ ਨਾਲ ਇਕੱਠ ਇਕੱਠਾ ਕਰਕੇ ਪਰਿਵਾਰ ਦੇ ਨਾਲ ਹਰ ਘਰ ਦੇ ਵਿੱਚ ਜਾ ਰਹੇ ਹੋ, ਹਰ ਘਰ ਪਿਆਰ ਮਿਲ ਰਿਹਾ, ਅਗਰ ਤੁਸੀਂ ਜਿੱਤ ਜਾਂਦੇ ਹੋ ਤੇ ਉਸੇ ਤਰੀਕੇ ਨਾਲ ਹੀ ਲੋਕਾਂ ਨਾਲ ਫਿਰ ਪਿਆਰ ਆਸ਼ੀਰਵਾਦ ਲੈਣ ਤੁਸੀਂ ਜਾਓਗੇ ਜਾਂ ਪਿਆਰ?
ਬਿਲਕੁਲ ਜੀ ਬਿਲਕੁਲ। ਮੈਂ ਤਾਂ ਹਮੇਸ਼ਾ ਤੋਂ ਤੁਹਾਨੂੰ ਦੱਸ ਤੇ ਰਹੀ ਹਾਂ ਕਿ ਮੈਂ ਹਮੇਸ਼ਾ ਤੋਂ ਆਪਣੇ ਵਾਰਡ ਵਾਸੀਆਂ ਦੇ ਨਾਲ ਹੀ ਰਹੀ ਹਾਂ ਤੇ ਹਮੇਸ਼ਾ ਹੀ ਉਹਨਾਂ ਦੇ ਨਾਲ ਹੀ ਰਵਾਂਗੀ ਤੇ ਜਿੱਦਾਂ ਜਿੱਦਾਂ ਵੀ ਉਹਨਾਂ ਦੀ ਸਲਾਹ ਦੇ ਨਾਲ ਜਿ- ਜੋ ਵੀ ਅਸੀਂ ਵਾਰਡ ਦੀ ਤਰੱਕੀ ਕਰ ਸਕੀਏ ਉਹ ਕਰਾਂਗੇ ਜ਼ਰੂਰ।
ਜੀ। ਜਨਤਾ ਤੋਂ ਕਿਤੇ ਬਾਅਦ ਚ ਸੁਣਨ ਨੂੰ ਨਾ ਮਿਲੇ ਕਿ ਜਦੋਂ ਗੁਰਪ੍ਰੀਤ ਨੇ ਵੋਟਾਂ ਲੈਣੇ ਸੀ ਉਦੋਂ ਸਾਡੇ ਨਾਲ ਹੀ ਤੇ ਹੁਣ ਜਿੱਤਣ ਤੋਂ ਬਾਅਦ ਗੁਰਪ੍ਰੀਤ ਸਾਡਾ ਫੋਨ ਹੀ ਨਹੀਂ ਚੁੱਕਦੀ, ਸਾਨੂੰ ਮਿਲਦੀ ਨਹੀਂ, ਇਹ ਸ਼ਿਕਾਇਤਾਂ ਤੇ ਨਹੀਂ ਆਣਗੇ ਕਿਤੇ ਦੁਬਾਰਾ?
ਨਹੀਂ ਜੀ, ਵਾਰਡ ਵਾਸੀਆਂ ਦੇ ਕੋਲ ਆਲਰੇਡੀ ਮੇਰਾ ਨੰਬਰ ਹੈ, ਉਹਨਾਂ ਨੂੰ ਮੇਰੇ ਘਰ ਦਾ ਪਤਾ ਪਤਾ ਹੈ ਤੇ ਮੈਂ ਆਲਰੇਡੀ ਉਹਨਾਂ ਦੇ ਵਿੱਚ ਵਸ ਰਹੀ ਹਾਂ, ਮੈਂ ਖੁਦ ਉਹਨਾਂ ਦੇ ਨਾਲ ਰਹਿ ਰਹੀ ਹਾਂ ਤੇ ਇਦਾਂ ਦੇ ਤੇ ਸਵਾਲ ਪੈਦਾ ਹੁੰਦੇ ਹੀ ਨਹੀਂ।
ਜੀ। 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 ਅੱਛਾ ਮੈਡਮ, ਸਾਰਾ ਏਰੀਆ ਵਿਜ਼ਿਟ ਕਰ ਲਿਆ ਤੁਸੀਂ? ਕੁਛ ਰਹਿ ਗਿਆ?
ਜੀ, ਸਾਰਾ ਵਿਜ਼ਿਟ ਹੋ ਗਿਆ ਹੈ ਜੀ ਤੇ ਹਾਂਜੀ, ਆਲਮੋਸਟ ਨਹੀਂ ਜੀ, ਸਾਰਾ ਹੋ ਹੀ ਗਿਆ ਜੀ।
ਆਲਮੋਸਟ ਸਾਰਾ ਹੋ ਗਿਆ ਸਾਰਾ ਵਿਜ਼ਿਟ।
ਜੀ ਜੀ
ਹੁਣ ਕੀ ਅਪੀਲ ਕਰਨਾ ਚਾਹੁੰਦੇ ਹੋ ਜਾਂਦੇ ਜਾਂਦੇ ਜਨਤਾ ਨੂੰ ਤੁਸੀਂ ਆਪਣਾ?
ਅਸੀਂ ਮੈਂ ਜਨਤਾ ਨੂੰ ਇਹੀ ਕਹਿਣਾ ਚਾਹੁੰਦੀ ਹਾਂ ਕਿ ਇੱਕ ਵਾਰ ਸਾਨੂੰ ਮੌਕਾ ਦਿੱਤਾ ਜਾਵੇ ਤਾਂ ਕਿ ਤੁਹਾਨੂੰ ਵੀ ਪਤਾ ਲੱਗੇ ਕਿ ਫਰਕ ਕਿਸ ਚੀਜ਼ ਨੂੰ ਕਹਿੰਦੇ ਆ।
ਜੀ। ਹੂੰ।
ਜਿਹੜੇ ਵਾਰਡ ਦੇ ਵਿੱਚ ਕਮੀਆਂ ਪੇਸ਼ੀਆਂ, ਸੀਵਰੇਜ, ਜਿੱਦਾਂ ਕਿ ਤੁਸੀਂ ਜਾਣਦੇ ਹੋ ਨਾ, ਸੀਵਰੇਜ ਦੀ ਸਾਡੇ ਵਾਰਡ ਦੇ ਵਿੱਚ ਬੜੀ ਸਮੱਸਿਆ, ਤੇ ਮੈਂ ਪਹਿਲੇ ਹੀ ਕਹਿ ਚੁੱਕੀ ਹਾਂ ਵਾਰਡ ਦੇ ਵਿੱਚ ਮੈਂ ਆਪਣੇ ਸੀਵਰੇਜ ਦੀ ਪਹਿਲੇ ਸਮੱਸਿਆ ਸੋਲਵ ਕਰਨੀ ਆ।
ਜੀ ਮੈਡਮ, ਬਿਲਕੁਲ। ਹੂੰ ਹੂੰ। ਬਿਲਕੁਲ।
ਉਹ ਸ਼ੁਰੂਆਤ ਅਸੀਂ ਕਰ ਵੀ ਚੁੱਕੇ ਹਾਂ।
ਠੀਕ ਹੈ।
ਹਰਨਾਮਦਾਸਪੁਰੇ ਵਿੱਚ ਬਹੁਤ ਵੱਡੀ ਪ੍ਰੋਬਲਮ ਆ ਰਹੀ ਸੀਗੀ ਸੀਵਰੇਜ ਦੀ ਤੇ ਰਮਨ ਭਾਜੀ ਜੋ ਸਾਡੇ ਐਮਐਲਏ ਸਾਹਿਬ ਨੇ, ਰਮਨ ਅਰੋੜਾ ਜੀ, ਉਹਨਾਂ ਨੇ ਬੁਲਾ ਕੇ ਅਸੀਂ ਦਾਤਾ ਜੀ ਦੇ ਮੰਦਿਰ ਤੱਕ ਤੋਂ ਲੈ ਕੇ ਇੱਥੇ ਬਾਹਰ ਹਰਨਾਮਦਾਸਪੁਰੇ ਦੇ ਗੁਰਦੁਆਰਾ ਸਾਹਿਬ ਜੋ ਰਾਮਗੜ੍ਹੀਆ ਗੁਰਦੁਆਰਾ ਸਾਹਿਬ ਤੱਕ ਪਾਈਪਾਂ ਵਿਛਾ ਦੇਣੀਆਂ ਜੀ।
ਜੀ। ਜੀ।
ਉਹ ਕੰਮ ਆਲਰੇਡੀ ਸਟਾਰਟ ਕਰ ਚੁੱਕੇ ਹਾਂ ਤੇ ਬਾਕੀ ਵਾਰਡ ਦੇ ਵਿੱਚ ਵੀ ਅਸੀਂ ਇਦਾਂ ਹੀ ਜਲਦ ਤੋਂ ਜਲਦ ਕੰਮ ਕਰਾਂਗੇ ਤੇ ਪਾਣੀ ਦੀ, ਬਿਜਲੀ ਦੀ ਜਾਂ ਫਿਰ ਸੀਵਰੇਜ ਦੀ ਸਮੱਸਿਆ ਨੂੰ, ਸਾਰੀਆਂ ਸਮੱਸਿਆਵਾਂ ਨੂੰ ਹੱਲ ਕਰਾਂਗੇ।
ਜੀ।
ਦੋਸਤੋ, ਕੁਝ ਹੀ ਘੰਟੇ ਰਹਿ ਗਏ ਨੇ ਵਾਪਸ, ਸਿਰਫ ਕੁਝ ਘੰਟਿਆਂ ਦੇ ਬਾਅਦ ਦੇ ਵਿੱਚੋਂ ਜੀ ਜੋ ਐਮਸੀ ਜਾਂ ਨਗਰ ਨਿਗਮ ਦੇ ਚੁਣਾਵਾਂ ਦੇ ਐਮਸੀਆਂ ਦੀ ਕਿਸਮਤ ਦੀ ਜੋ ਇੱਕ ਲਕੀਰ ਖਿੱਚੀ ਜਾਏਗੀ, ਕਿਸਮਤ ਦੱਸੀ ਜਾਏਗੀ। ਮੈਡਮ, ਕੁਝ ਘੰਟੇ ਰਹਿ ਗਏ ਨੇ, ਦਿਲ ਧੱਕ ਧੱਕ ਡਰ ਡਰ ਕਰ ਰਿਹਾ ਕਿ ਹਾਏ, ਕੀ ਬਣੂ?
ਧੱਕ ਧੱਕ ਤੇ ਨਹੀਂ ਕਰ ਰਿਹਾ ਜੀ, ਕਿਉਂਕਿ ਮੈਨੂੰ ਆਪਣੇ ਵਸਨੀਕਾਂ ਤੋਂ, ਵਾਰਡ ਦੇ ਵਸਨੀਕਾਂ ਤੋਂ ਬਹੁਤ ਪਿਆਰ ਮਿਲ ਰਿਹਾ ਤੇ ਮੈਨੂੰ ਵਿਸ਼ਵਾਸ ਹੈ ਕਿ ਉਹ ਇਸ ਵਾਰ ਮੈਨੂੰ ਜ਼ਰੂਰ ਮੌਕਾ ਦੇਣਗੇ ਤੇ ਮੈਂ ਹਮੇਸ਼ਾ ਹੀ ਉਹਨਾਂ ਦੀ ਸੇਵਾ ਦੇ ਵਿੱਚ ਹਾਜ਼ਰ ਰਵਾਂਗੀ।
ਜੀ। ਜਿੱਤਣ ਤੋਂ ਬਾਅਦ ਸਭ ਨਾਲੋਂ ਪਹਿਲਾਂ ਤੁਸੀਂ ਕਿੱਥੇ ਜਾਣ ਦੀ ਪਸੰਦ ਕਰੋਗੇ, ਕਿੱਥੇ ਜਾਣਾ ਚਾਹੋਗੇ?
ਜਿੱਤਣ ਤੋਂ ਬਾਅਦ ਜਿਸ ਜਨਤਾ ਨੇ ਮੈਨੂੰ ਜਿਤਾਇਆ, ਸਭ ਤੋਂ ਪਹਿਲੇ ਮੈਂ ਉਹਨਾਂ ਦਾ ਧੰਨਵਾਦ ਕਰਨ ਦੇ ਲਈ ਵਾਰਡ ਦੇ ਵਿੱਚ, ਸਾਰੇ ਵਾਰਡ ਦੇ ਵਿੱਚ ਜਾਵਾਂਗੀ ਤੇ ਉਹਨਾਂ ਦਾ ਧੰਨਵਾਦ ਕਰਾਂਗੀ।
ਜੀ।
ਉਸ ਤੋਂ ਬਾਅਦ ਅਸੀਂ ਗੁਰਦੁਆਰਾ ਸਾਹਿਬ ਦੇ ਵਿੱਚ ਨਤਮਸਤਕ ਹੋਵਾਂਗੇ ਤੇ ਰੱਬ ਦਾ ਸ਼ੁਕਰਾਨਾ ਵੀ ਕਰਾਂਗੇ।
ਜੀ। ਜੀ ਦੋਸਤੋ, ਸ਼ੁਕਰਾਨਾ ਸਭ ਨਾਲੋਂ ਪਹਿਲਾਂ ਬਹੁਤ ਜ਼ਰੂਰੀ ਹੈ, ਕਿਉਂਕਿ ਜਿਸ ਮਾਲਿਕ ਨੇ ਸਾਨੂੰ ਇਸ ਲੈਵਲ ਤੱਕ ਪਹੁੰਚਾਇਆ, ਉਸ ਮਾਲਕ ਦਾ ਸ਼ੁਕਰਾਨਾ ਬਹੁਤ ਜ਼ਰੂਰੀ ਹੈ। ਹੁਣ ਦੋਸਤੋ, ਦੇਖਣਾ ਕਿ ਇੱਕੀ ਤਰੀਕ ਤੋਂ ਬਾਅਦ ਕਿਸ ਤਰੀਕੇ ਨਾਲ ਜਨਤਾ ਕਿਸਮਤ ਦਾ ਸਿਤਾਰਾ ਚਮਕਾਉਂਦੀ ਆ, ਮਾਲਕ ਕਿਹਦੇ ਤੇ ਮਿਹਰ ਭਰਿਆ ਹੱਥ ਰੱਖਦਾ। ਇਹ ਦੋਸਤੋ, ਤੁਸੀਂ ਕੁਝ ਘੰਟੇ ਵਿੱਚ ਤੁਹਾਨੂੰ ਦਿਖਾਵਾਂਗੇ। ਖਾਸ ਰਿਪੋਰਟ ਗੁਰਪ੍ਰੀਤ ਮੈਡਮ ਦੇ ਨਾਲ ਮੈਂ ਤੁਹਾਡਾ ਆਪਣਾ ਐਸ ਕੇ ਸਕਨਾ, Aaj Tak Aamne Saamne, ਜਲੰਧਰ ਤੋਂ।